ਸੋ ਹਾਂਜੀ ਸਟੂਡੈਂਟਸ, ਸੋ ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਬਾਰ੍ਹਵੀਂ ਦੇ ਲਈ ਸਤੰਬਰ ਐਗਜ਼ਾਮ ਮੈਥਮੈਟਿਕ ਦਾ ਪੇਪਰ। ਸੋ ਟੋਟਲ ਮਾਰਕਸ ਤੁਹਾਡੇ ਅੱਸੀ ਨੇ ਤੇ ਰੋਲ ਤੇ ਪਲੱਸ ਟੂ ਦਾ ਇਹ ਪੇਪਰ ਹੈਗਾ, ਸਤੰਬਰ ਦਾ ਪੇਪਰ ਆ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਆ ਤੁਹਾਡੇ ਪੇਪਰ ਦੀ ਤਿਆਰੀ ਲਈ। ਸੋ ਆਪਾਂ ਇਸ ਨੂੰ ਥੋੜ੍ਹਾ ਜਿਹਾ ਸੋਲਵ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਐਮਸੀਕਿਊ ਕੁਐਸਚਨ ਪੇਪਰ ਹੈਗਾ। ਸੋ ਇਸ ਕੁਐਸਚਨ ਪੇਪਰ ਦੇ ਸਭ ਤੋਂ ਪਹਿਲਾਂ ਆਉਣਗੇ ਤੁਹਾਡੇ ਐਮਸੀਕਿਊ। ਜਿਵੇਂ ਸਭ ਤੋਂ ਪਹਿਲਾਂ ਤੁਹਾਡਾ ਐਮਸੀਕਿਊ ਆ, ਲੈਟ ਫੰਕਸ਼ਨ ਮੰਨਿਆ r belongs to R, be defined as fx equal to x the power four। ਫਿਰ ਚੂਜ਼ ਦਾ ਕਰੈਕਟ ਆਨਸਰ ਦੱਸਣਾ ਤੁਸੀਂ। ਜਿਹੜਾ ਫੰਕਸ਼ਨ ਆ ਉਹ ਵਨ ਵਨ ਹੈਗਾ ਔਨ ਟੂ ਆ, ਜਾਂ f is many one one onto ਆ, ਜਾਂ f is one one not onto ਆ। So f is neither one one nor onto. So D option is the right answer ਹੈਗਾ। ਤੇ ਸੈਕਿੰਡ ਆ ਤੁਹਾਡਾ, if fx equal to log x and ਫਿਰ gx equal to x square, then log x is two log x। ਸੋ ਇਹ ਤੁਸੀਂ ਦੱਸਣਾ ਹੈਗਾ ਜਿਹੜਾ ਫੰਕਸ਼ਨ ਹੈਗਾ। ਸੋ ਇੱਥੇ ਵਿੱਚ ਜਿਹਨਾਂ ਇਹਨਾਂ ਨੇ ਦਿੱਤਾ ਨਹੀਂਗਾ ਫੰਕਸ਼ਨ log x ਦੇਣਾ ਤੇ ਜਿੱਥੇ o gx ਦਿੱਤਾ ਹੋਇਆ ਗਾ। ਸੋ ਇਹਦਾ ਰਾਈਟ ਆਨਸਰ ਸੀ ਆਪਸ਼ਨ ਹੈ ਜੂਗੀ two log x। ਸੋ ਇਹ ਕਿਵੇਂ ਆਇਆ, ਇਹ ਤੁਹਾਨੂੰ ਬਾਅਦ ਚੋਂ ਆਪਾਂ ਦੱਸ ਦਾਂਗੇ। ਜਿਹੜੀ ਪਾਵਰ ਹੁੰਦੀ ਆ ਉਹ log ਦੇ ਮੂਹਰੇ ਦੋ ਆ ਜਾਊਗਾ, ਇਸ ਕਰਕੇ ਆ ਜਾਂਦਾ। ਤੇ ਥਰਡ ਆ ਜਾਊਗਾ tan inverse under root three minus sin inverse bracket ਚ minus two is equal to ਹੋਊਗਾ ਗਾ ਪਾਈ ਬਾਈ ਥ੍ਰੀ ਦੇ। ਤੇ ਨੈਕਸਟ ਆ ਤੁਹਾਡਾ ਫੋਰ cos, ਫਿਰ cos seven pi by six is equal to ਹੋ ਜਾਊਗਾ five pi by six। ਤੇ ਨੈਕਸਟ ਆ ਜਾਊਗਾ if A B equal to C, where B and C are matrix of order two into five and five in five multiply five, then order of A is five multiply two। B option is the right answer ਆਜੂ। ਤੇ ਨੈਕਸਟ ਆ ਤੁਹਾਡਾ sixth question, the number of r upon the number of all possible matrix of order three into three with each entry zero or one। ਸੋ ਆ ਜਾਊਗਾ D option five fifteen twelve, five hundred twenty। So next ਤੁਹਾਡਾ eighth seventh question ਹੈ, let A be a non-singular square matrix of order three multiply three, then ਫਿਰ add the adjective A is equal to ਹੋਗਾ A ਦੇ ਸਕੁਅਰ ਦੇ। ਸੋ ਇਸ ਦੇ ਵਿੱਚ ਆਪਾਂ ਸਾਰਾ ਸੋਲੂਸ਼ਨ ਤਾਂ ਤੁਹਾਡੇ ਪ੍ਰੋਵਾਈਡ ਨਹੀਂ ਕਰ ਸਕਦੇ। ਸੋ ਕੱਲ੍ਹ ਆਪਾਂ ਲਾਈਵ ਸ਼ਾਮ ਨੂੰ ਲਾਈਵ ਕਰਾਂਗੇ, ਉਹਦੇ ਵਿੱਚ ਆਪਾਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਸਾਰੇ ਜਿਹੜੇ ਕੁਐਸਚਨ ਰਹਿ ਜਾਣਗੇ ਉਹ ਵੀ ਆਪਾਂ ਸੋਲਵ ਕਰਾਂਗੇ, ਹਰੇਕ ਕੁਐਸਚਨ ਤੇ ਐਮਸੀਕਿਊ ਵੀ ਦੱਸਾਂਗੇ ਕਿ ਐਮਸੀਕਿਊ ਦਾ ਕਿਵੇਂ ਆਨਸਰ ਆਇਆ। ਸੋ ਆਪਾਂ ਕੇਰਾਂ ਮਾੜੇ ਮੋਟੇ ਐਮਸੀਕਿਊ ਦੱਸ ਦਿੰਦੇ ਕਿ ਇਹਦੀ ਆਹ ਆਪਸ਼ਨ ਆਊਗੀ, ਇਹਦੀ ਆਹ ਆਨਸਰ ਆਊ। ਜਿਵੇਂ ਸੈਵਨਥ ਦਾ ਡੀ ਆਪਸ਼ਨ ਆ ਗਿਆ, ਏਟਥ ਦਾ ਆ ਜੂਗਾ ਬੀ ਆਪਸ਼ਨ, ਫਿਰ ਨਾਈਨਥ ਦਾ ਆ ਜੂਗਾ ਤੁਹਾਡਾ ਏ ਆਪਸ਼ਨ, ਫਿਰ ਤੁਹਾਡੀ ਟੈਂਥ ਦਾ ਇੱਥੇ ਆਪਸ਼ਨ ਦਿੱਤੀ ਨਹੀਂ ਹੋਈ ਕੋਈ, ਆਪਸ਼ਨ ਤਾਂ ਦਿੱਤੀ ਹੋਈ, ਆਨਸਰ ਨਹੀਂ ਦਿੱਤਾ ਹੋਇਆ ਰਾਈਟ ਆਨਸਰ। ਫਿਰ ਇਲੈਵਨਥ ਦਾ ਆਜੂ ਤੁਹਾਡਾ ਡੀ, ਟਵੈਲਵ ਦਾ ਆਜੂ ਤੁਹਾਡਾ ਸੀ ਆਪਸ਼ਨ, ਫਿਰ ਥਰਟੀਨ ਦਾ ਆ ਜਾਊਗਾ ਤੁਹਾਡਾ ਬੀ ਆਪਸ਼ਨ, ਤੇ ਫੋਰਟੀਨ ਦੀ ਆਜੂ ਸੀ ਆਪਸ਼ਨ, ਤੇ ਫਿਫਟੀਨ ਦੀ ਆਜੂ ਤੁਹਾਡੀ ਸੀ ਆਪਸ਼ਨ। ਫਿਰ ਨੈਕਸਟ ਆਜੂ ਫਿਲ ਇਨ ਬਲੈਂਕਸ। ਸੋ ਸਭ ਤੋਂ ਪਹਿਲਾਂ principal value of sine inverse ਦੀ ਦੱਸਣੀ ਹੈ, ਪਾਈ ਬਾਈ ਫੋਰ ਆ ਜੂਗੀ। ਨੈਕਸਟ ਤੁਹਾਡਾ ਆਜੂ ਸੈਕਿੰਡ, ਉਹ 'ਚ ਆ ਜਾਊਗਾ ਤੁਹਾਡਾ ਜ਼ੀਰੋ ਆਨਸਰ, ਕਿਉਂਕਿ dash matrix is symmetric as well as skew symmetric matrix। ਤੇ ਨੈਕਸਟ ਥਰਡ ਤੁਹਾਡਾ, if x plus y equal to e seven then dy dy by dx is equal to minus one ਤੇ ਆ ਜਾਊਗਾ। ਤੇ ਫੋਰਥ ਅੱਜ ਤੁਹਾਡਾ ਜਿਹੜਾ ਕੁਐਸਚਨ ਆ, logarithm function is increasing on zero infinity ਦੇ ਵਿੱਚ, ਤੇ in an L P P the objective function is always linear equation ਚ ਹੁੰਦੇ ਨੇ। ਫਿਰ ਤੁਹਾਡਾ ਸੈਕਸ਼ਨ ਬੀ ਆਊ, ਜਿਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕਰ ਸਕਦੇ ਹੋ ਵੈਰੀਫਾਈ A B। So A ਤੇ B ਨੂੰ ਕਿਹੜਾ ਤੁਸੀਂ ਉਹ ਕਰਨੇ ਹੈਗੇ, ਮੈਟ੍ਰਿਕਸ ਕੱਢਣੀ ਹੈ ਇੱਕ ਵਾਰ। ਪਹਿਲਾਂ A B the multiply ਕਰਕੇ ਫਿਰ ਉਹਨਾਂ ਦਾ ਉਹ A B ਕੱਢਣਾ ਪੈਂਦਾ ਹੁੰਦਾ ਉੱਤੋਂ, ਤੇ ਫਿਰ ਆ B ਤੇ A ਦਾ। ਤੇ ਨੈਕਸਟ ਆ ਜਾਊਗਾ X, X ਦਿੱਤੀ ਹੋਈ ਆਪਾਂ ਨੂੰ, ਫਿਰ X to ਨਾਲ ਮਲਟੀਪਲਾਈ ਕਰਨਾ X ਨੂੰ ਤਾਂ ਫਿਰ ਉਹਦੇ ਬਾਅਦ ਚ Y ਨੂੰ ਹੁਣ ਘਟਾਉਣਾ, ਫਿਰ then value find ਕਰਨੀ ਹੈ Y ਦੀ, ਅਸਲ ਵੈਲਿਊ ਕੀ ਆਊਗੀ। ਪਹਿਲਾਂ ਟੂ ਨਾਲ X ਨੂੰ ਮਲਟੀਪਲਾਈ ਕਰਨਾ, ਮਤਲਬ ਤਿੰਨ ਜਿਵੇਂ ਉਰੇ ਦਿੱਤਾ ਹੋਇਆ ਹੈਗਾ ਤਿੰਨ, ਇਹਨੂੰ ਦੋ ਨਾਲ ਮਲਟੀਪਲਾਈ ਕਰਨਾ। Find the equation of line joining three one and nine three using determinants, ਇਹ ਕਰਨਾ ਤੁਸੀਂ ਕੁਐਸਚਨ। ਸੋ ਇਹਦੇ ਵਿੱਚ ਮੇਨ ਮੇਨ ਕਰ ਲਓ, ਜਿਵੇਂ ਆਹ ਛੇਵਾਂ ਕੁਐਸਚਨ ਹੈਗਾ ਤੇ ਸੱਤਵਾਂ ਕੁਐਸਚਨ ਹੋ ਸਕਦਾ ਵਧੀਆ, ਠੀਕ ਹੈ ਵੀ। ਇਹ 'ਚ ਇਨਕਰੀਜ਼ਿੰਗ ਤੇ ਡਿਕਰੀਜ਼ਿੰਗ ਫੰਕਸ਼ਨ ਦੱਸਣੀ ਤੁਸੀਂ, ਤੇ ਇਹਦੇ 'ਚ ਡਿਫਰੈਂਸ਼ੀਏਟ ਕਰਨਾ dy ਬਟੇ dx। ਸੋ ਇਹਦੇ 'ਚ ਇਹਦਾ ਡੈਰੀਵੇਟਿਵ ਵੀ ਹੋਊਗਾ। ਤੇ ਫਿਰ ਸੈਕਸ਼ਨ ਸੀ ਆ ਜਾਊਗਾ, ਜਿਹਦੇ ਵਿੱਚ ਤੁਸੀਂ ਆ ਸੈਕਿੰਡ ਕੁਐਸਚਨ ਕਰ ਸਕਦੇ ਹੋ। ਉਹ ਤਾਂ ਫਸਟ ਕਰ ਲਓ, ਫਸਟ ਸੌਖਾ ਰਹਿ ਜਾਊਗਾ ਤੁਹਾਡੇ ਲਈ, ਨਾਲੇ ਪਹਿਲੇ ਚੈਪਟਰ 'ਚ ਆਊਗਾ। ਫਿਰ ਸੈਕਿੰਡ ਹੈ express the matrix the sum of skew symmetric and skew symmetric। ਕੇਰਾਂ ਇਹਨਾਂ ਦਾ ਪਲੱਸ ਕਰਨਾ ਹੁੰਦਾ ਗਾ, ਫਿਰ ਕੇਰਾਂ ਇਹਨਾਂ ਦਾ ਮਾਈਨਸ ਕਰਨਾ ਹੁੰਦਾ, ਇੱਕ ਬਟੇ ਦੋ, ਫਿਰ ਇਹਨਾਂ ਦਾ ਪਲੱਸ ਕਰਨਾ ਆਊਗਾ। ਆਹ ਜਿਹੜੀ ਮੈਟ੍ਰਿਕ ਆਪਣੇ ਕੋਲ A, A plus A, ਫਿਰ A minus A। ਤੇ ਨੈਕਸਟ ਹੈ ਜੀ prove that the determination is independent of phi theta। ਤੇ ਸੈਕਿੰਡ ਇਹਦਾ ਜਾਂਚ ਜਿਹੜਾ ਉਹ ਵੀ ਸੌਖੀ ਹੈ।
ਫਿਰ ਤੁਸੀਂ ਡੈਰੀਵੇਟਿਵ ਕਰਨਾ x y plus y x। ਉਸ ਤੋਂ ਪਹਿਲਾਂ ਤੁਹਾਡਾ find the interval in which f is given by। ਆ ਤੁਹਾਨੂੰ ਇੱਕ ਫੰਕਸ਼ਨ ਦਿੱਤਾ, ਇਹਨੂੰ ਇਨਕਰੀਜ਼ਿੰਗ ਡਿਕਰੀਜ਼ਿੰਗ ਚ ਦੱਸਣਾ। ਤੇ ਮੈਕਸੀਮਾਈਜ਼ ਤੇ ਮਿਨੀਮਾਈਜ਼ ਦਾ ਜਿਹੜਾ ਸਵਾਲ ਹੈਗਾ z equal to, ਸੋ ਇਹ ਵੀ ਬਹੁਤ ਜ਼ਿਆਦਾ ਸੌਖਾ ਹੈਗਾ, ਇਹਦੀ ਇੱਕ ਚੈਪਟਰ ਹੀ ਆਇਆ ਸੀ ਪਿਛਲੇ ਸਾਲ। ਤੁਹਾਡਾ ਕੇਵਲ ਇੱਕ ਐਕਸਰਸਾਈਜ਼ ਆਈ ਸੀ ਇਸ ਦੇ ਵਿੱਚ, ਇਹ ਚੈਪਟਰ ਦੀ ਕੇਵਲ ਇੱਕ। ਸੋ ਇੱਕ ਐਕਸਰਸਾਈਜ਼ ਦੇ ਵਿੱਚ ਤੁਹਾਨੂੰ ਜਮੀ ਸੌਖੇ ਨੇ, ਟੋਟਲ ਠੀਕ ਹੈ ਅੱਠ ਨੌ ਸਵਾਲ ਸੀ। ਸੋ ਅੱਠ ਨੌ ਸਵਾਲਾਂ ਜੀ ਹੁਣ ਤੁਹਾਨੂੰ ਸਮਝ 'ਚ ਆ ਜਾਊਗਾ ਕਿਵੇਂ ਇਹ ਤੁਸੀਂ ਬਣਾਉਣਾ ਗਾ, ਚਾਰਟ 'ਤੇ ਬਣਾਉਣਾ ਪਊ ਥੋੜ੍ਹਾ ਜਿਹਾ, ਖੁਦ ਵੀ ਕਰਨਾ। ਇਹਦਾ ਫਾਰਮੂਲਾ a square ਹੁੰਦਾ, ਬਟ ਇਹ ਹੋਣਾ b square, ਇਸ ਤਰ੍ਹਾਂ ਜਿਹਾ ਹੁੰਦਾ ਇਹਨਾਂ ਦਾ formula, a square plus b square, ਉੱਤੇ x ਆ ਜਾਂਦਾ ਹੁੰਦਾ ਫਿਰ ਤੇ ਨਾਲ ਲੱਗਵੇਂ b ਦੇ ਉੱਤੇ y। ਫਿਰ ਸੈਕਸ਼ਨ ਡੀ ਆ ਜੂ, ਜਿਹਦੇ ਵਿੱਚੋਂ ਆਹ ਤਾਂ ਪੱਕੇ ਨੇ ਕੁਐਸਚਨ ਆਉਂਦੇ ਹੀ ਆਉਂਦੇ ਨੇ ਹਰ ਸਾਲ। ਇੱਕ ਤਾਂ ਮੈਟ੍ਰਿਕਸ ਮੈਥਡ ਆ ਜਾਂਦਾ ਗਾ, ਫਿਰ ਦੂਸਰਾ a the power three minus six a square, ਇਹ ਦੋ ਮੈਥਡ ਹੁੰਦੇ ਨੇਗੇ। ਫਿਰ ਆ ਤੁਹਾਡਾ ਨੈਕਸਟ ਆ ਜਾਊਗਾ ਕੁਐਸਚਨ। ਸੋ ਆ ਜਿਵੇਂ ਆ ਪਹਿਲੇ ਚ ਪਹਿਲਾ ਕੁਐਸਚਨ ਤੇ ਤੀਜਾ ਕੁਐਸਚਨ ਆ, ਤੀਜਾ ਕੁਐਸਚਨ ਛੇਵੇਂ ਪਾਰਟ ਚੋਂ ਆ ਜਾਂਦਾ ਤੁਹਾਡੇ ਕੁਐਸਚਨ ਇਹ। ਸੋ ਛੇ ਪੁਆਇੰਟ ਤਿੰਨ ਸਾਰੀ ਯਾਦ ਕਰ ਲਓ, ਮਤਲਬ ਛੇਵਾਂ ਚੈਪਟਰ ਸਾਰਾ ਕਰ ਲਓ ਇੱਕ ਯਾਦ ਛੇ ਨੰਬਰਾਂ ਵਾਸਤੇ ਤੇ ਤੀਜਾ ਚੈਪਟਰ। ਸੋ ਇਹ ਜਿਹੜਾ ਪ੍ਰੀਪੇਅਰਡ ਕਰਿਆ ਤੇ ਬਲਜੀਤ ਸਿੰਘ math ਮਾਸਟਰ ਨੇ ਕਰਿਆ ਸੀ ਕੁਐਸਚਨ ਪੇਪਰ। ਇੱਕ ਆਪਣੇ ਕੋਲ ਹੋਰ ਵੀ ਹੈ। ਸੋ ਇਹਦਾ ਸੈਕਸ਼ਨ ਇਹ ਹੈ, ਜਿਵੇਂ f n belongs to N, ਮਤਲਬ ਨੇਚਰ ਨੰਬਰ ਹੁੰਦੇ ਨੇ ਜਿਹੜੇ ਨੈਚੁਰਲ, ਉਹਦਾ ਕਰਨਾ ਹੈਗਾ x square plus one, ਪਹਿਲੇ ਦਾ ਏ ਆਪਸ਼ਨ ਆ ਜੂਗੀ। ਸੋ ਆਪਾਂ ਸੋਲਵ ਵੀ ਕਰਿਆ ਸੀ ਪਿਛਲੇ ਸਾਲ ਲਾਈਵ 'ਚ। ਸੈਕਿੰਡ 'ਚ ਆ ਜੂ ਡੀ, ਥਰਡ 'ਚ ਆ ਜੂ ਬੀ, ਫੋਰਥ 'ਚ ਆ ਜੂਗੀ, ਸੋ ਫੋਰਥ ਦੇ ਇੱਥੇ ਦਿੱਤੀ ਨਹੀਂ ਹੋਈ, ਫਿਫਥ 'ਚ ਆ ਜੂ ਡੀ, ਫਿਰ ਆ ਜੂ ਸਿਕਸਥ ਤੇ ਤੁਹਾਡੀ ਸੀ, ਸੈਵਨਥ 'ਚ ਆ ਜੂ ਸੀ, ਏਟਥ 'ਚ ਆ ਜੂ ਡੀ, ਨਾਈਨਥ 'ਚ ਆ ਜੂ ਸੀ, ਟੈਂਥ 'ਚ ਆ ਜੂ ਬੀ, ਇਲੈਵਨਥ 'ਚ ਆ ਜੂ ਡੀ, ਟਵੈਲਵ 'ਚ ਆ ਜੂਗੀ ਏ, ਥਰਟੀਨ 'ਚ ਆ ਜੂਗੀ ਡੀ, ਫੋਰਟੀਨ 'ਚ ਆ ਜੂ ਬੀ ਤੇ ਫਿਫਟੀਨ 'ਚ ਆ ਜੂਗੀ ਡੀ। ਫਿਰ ਉਹਦੇ ਬਾਅਦ 'ਚੋਂ cos inverse cos pi by five pi by three equal to pi by three ਆ ਜੂਗਾ। ਫਿਰ ਨੈਕਸਟ 'ਚ ਆ ਜੂ ਮਾਈਨਸ ਵਨ, ਫਿਰ ਉਸਦੇ ਬਾਅਦ 'ਚੋਂ ਇੱਕ ਬਟੇ ਦੋ ਇਨ ਟੂ ਆ ਜੂ ਇਹਦਾ। ਫਿਰ ਨੈਕਸਟ 'ਚ ਆ ਜੂ ਮਾਈਨਸ ਵਨ ਅੰਡਰ ਟੂ ਤੇ ਲਾਸਟ ਤੇ ਆ ਜੂਗਾ ਜਿਹੜੀ ਫਿਲ ਇਨ ਬਲੈਂਕਸ ਜ਼ੀਰੋ ਪੁਆਇੰਟ ਫੋਰ। ਫਿਰ ਤੁਹਾਡਾ ਸੈਕਸ਼ਨ ਬੀ ਆਊਗਾ। ਸੋ ਸਭ ਤੋਂ ਪਹਿਲਾਂ ਤੁਸੀਂ ਕਰਨਾ if area of triangle the C three square unit vertex। ਸੋ ਇੱਥੇ ਇੱਕ ਫਾਰਮੂਲਾ ਲੱਗੂਗਾ ਤੁਹਾਨੂੰ, ਟ੍ਰਾਇੰਗਲ ਦਾ ਫਾਰਮੂਲਾ ਜੇ ਆਉਂਦਾ ਹੋਇਆ, ਇੱਕ ਬਟੇ ਦੋ, ਫਿਰ ਐਂ ਜੀ ਕਰ x square ਸੋ x square ਦਾ x ਦੀ ਦੋ ਮਾਈਨਸ x ਇੱਕ, ਇਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਨਾਮ ਦੇਣੇ ਨੇ, ਫਿਰ ਇਹਨਾਂ ਦਾ ਮਲਟੀਪਲਾਈ ਕਰਨਾ, ਜੋੜ ਘਟਾਓ ਕਰਨਾ ਹੁੰਦਾ। ਫਿਰ ਨੈਕਸਟ ਆ ਜੋ ਸਾਈਨ ਇਨਵਰਸ ਦਾ cos pi by three the derivative find ਕਰਨਾ, dy ਬਟੇ dx। ਫਿਰ ਅੱਗੇ ਦੱਸਣਾ ਹੈ ਫੰਕਸ਼ਨ ਡਿਕਰੀਜ਼ਿੰਗ ਹੈ ਕਿ ਇਨਕਰੀਜ਼ਿੰਗ। ਫਿਰ ਨੈਕਸਟ ਐਵੋਲਿਊਟ ਦਾ ਇੱਕ ਸਵਾਲ ਹੈਗਾ। ਸੋ ਆਹ ਕੁਐਸਚਨ ਵੀ ਸੌਖੇ ਹੁੰਦੇ ਨੇਗੇ। ਇਹ ਸਾਰਾ ਇੱਕ ਚੈਪਟਰ ਹੈਗਾ ਜਿਹੜਾ ਹੁਣ ਤੁਸੀਂ ਕਰਨਾ ਹੋਊਗਾ, ਜੇ ਸਮਝ ਕੇ ਸੌਖੇ ਰਹੂ ਤੁਹਾਡੇ ਲਈ। ਫਾਈਂਡ ਦਾ ਫਿਰ ਜਨਰਲ ਸੋਲਿਊਸ਼ਨ। ਫਿਰ ਤੁਹਾਡਾ ਇਸ ਤਰ੍ਹਾਂ ਦੇ ਹੋਰ ਕੁਐਸਚਨ ਆ ਜਾਣਗੇ। ਆਹ ਕੁਐਸਚਨ ਵੀ ਸਿੰਪਲ ਹੀ ਨੇ ਦੋਨੇ। ਤੇ ਆਹ ਤੁਹਾਡਾ ਚੈਪਟਰ ਇੱਕ ਹੁੰਦਾ ਗਾ, ਉਹਦੇ 'ਚੋਂ ਉਹਦੀ ਵੀ ਇੱਕ ਐਕਸਰਸਾਈਜ਼ ਹੀ ਆ, ਲੇਕਿਨ ਇਹ ਕੁਐਸਚਨ ਹਰ ਸਾਲ ਆਉਂਦੇ ਨੇ ਆਉਂਦੇ ਨੇ ਪੱਕਾ, ਉਹਦੇ 'ਚ ਇੱਕ ਕੁਐਸਚਨ ਆਉਂਦਾ ਹੀ ਆਉਂਦਾ। ਫਿਰ ਸੈਕਸ਼ਨ ਸੀ ਅੱਜ ਤੁਹਾਡੇ ਕੋਲ। ਸੋ ਜਦੋਂ ਫਾਈਨਲ ਪੇਪਰ ਹੋਣ ਲੱਗੇ, ਉਦੋਂ ਆਪਾਂ ਤੁਹਾਨੂੰ ਇੱਕ ਐਲ ਈ ਪੀ ਹੁੰਦੀ ਹੈ math ਦੀ, ਉਹ ਤੁਹਾਨੂੰ ਸੈਂਡ ਕਰ ਦਾਂਗੇ ਆਪਾਂ, WhatsApp channel 'ਤੇ ਅਪਲੋਡ ਹੀ ਕਰ ਦਾਂਗੇ ਉਹਦਾ ਲਿੰਕ। ਸੋ ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ, ਉਹਦੇ 'ਚ ਸਾਰੇ ਕੁਐਸਚਨਸ ਆਉਣਗੇ। ਉਹ 'ਚ ਮੇਨ ਮੇਨ ਕੁਐਸਚਨ ਹੀ ਨੇ ਜਿਹੜੇ ਪੱਕਾ ਫਾਈਨਲ ਪੇਪਰ 'ਚ ਆਉਂਦੇ ਹੀ ਆਉਂਦੇ ਹੁੰਦੇ ਨੇ। ਸੋ ਇੱਕ ਵਾਰ ਤੁਸੀਂ ਐਂ ਕਰਿਓ, ਸਿਲੇਬਸ ਦੱਸ ਦਿਓ ਤੁਹਾਡਾ ਕਿਹੜਾ ਗਾ। ਬਾਕੀ ਆਪਾਂ ਉਹ ਐਲ ਈ ਪੀ ਪਿਛਲੇ ਸਾਲ ਦੀ ਆਪਣੇ ਕੋਲ ਇਸ ਸਮੇਂ ਪਈ ਹੈਗੀ, ਉਹੀ ਤੁਹਾਨੂੰ ਆਪਾਂ ਭੇਜ ਦਾਂਗੇ, WhatsApp channel 'ਤੇ ਲਿੰਕ ਪਾ ਦਾਂਗੇ, ਉਹ ਤੁਸੀਂ ਡਾਊਨਲੋਡ ਕਰ ਲਿਓ। ਸੋ ਉਹੀ ਤੁਸੀਂ ਰਿਵਾਈਜ਼ ਕਰ ਲਓ, ਜ਼ਿਆਦਾ ਕੁਐਸਚਨ ਰਿਵਾਈਜ਼ ਕਰਨ ਦੀ ਲੋੜ ਨਹੀਂ, ਉਹਦੇ 'ਚ ਤੁਹਾਡਾ ਸਾਰਾ ਪੇਪਰ ਆਊਗਾ।